ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਮੈਂ ਇੱਕ ਤੁਹਾਡੇ ਸਾਹਮਣੇ ਕਵਿਤਾ ਲੈ ਕੇ ਪੇਸ਼ ਹਾਂ, ਜੋ ਕਿ ਮੇਰੇ ਗੁਰੂ ਜੀ ਸਰਦਾਰ ਜੀਤਪਾਲ ਸਿੰਘ ਜੀ ਦੁਆਰਾ ਲਿਖੀ ਗਈ ਹੈ, ਜਿਹਦਾ ਸ਼ੀਰਸ਼ਕ ਹੈ ਰਾਂਝਾ ਸਾਧ। ਤੋ ਪੇਸ਼ ਹੈ। ਵਿੱਚ ਸਰਦੀ ਦੇ ਰਾਂਝੇ ਨੇ ਸੀ ਧੂਣੀਆਂ ਲਾਈਆਂ, ਵਿੱਚ ਸਰਦੀ ਦੇ ਰਾਂਝੇ ਨੇ ਸੀ ਧੂਣੀਆਂ ਲਾਈਆਂ, ਵੱਗ ਸਾਰਾ ਸੀ ਵੇਚਤਾ ਸਣੇ ਮੱਝਾਂ ਗਾਈਆਂ, ਵੱਗ ਸਾਰਾ ਸੀ ਵੇਚਤਾ ਸਣੇ ਮੱਝਾਂ ਗਾਈਆਂ। ਪਿੰਡ ਹੀਰ ਦੇ ਆ ਗਿਆ ਸੀ ਹੌਂਕੇ ਭਰਦਾ, ਪਿੰਡ ਹੀਰ ਦੇ ਆ ਗਿਆ ਸੀ ਹੌਂਕੇ ਭਰਦਾ, ਗਲ ਵਿੱਚ ਬਗਲੀਆਂ ਪਾ ਲੀਆਂ ਪਾ ਮੂੰਹ ਵਿੱਚ ਜਰਦਾ। ਮੰਗਦਾ ਫਿਰੇ ਵਿੱਚ ਗਲੀਆਂ ਹੀਰ ਲੱਭਣ ਬਹਾਨੇ, ਕਾਂ ਵਾਂਗੂ ਸੀ ਤੱਕਦਾ ਮਿਲ ਕਿਤੇ ਰਕਾਨੇ। ਲੋਕੀ ਮੱਥਾ ਟੇਕਦੇ, ਲੋਕੀ ਮੱਥਾ ਟੇਕਦੇ ਹੱਥ ਸਿਰ ਤੇ ਧਰਦਾ, ਅੰਦਰੋਂ ਕਰਤੂਤੀ ਆਪਣੀ ਸੀ ਡਾਂਗਾਂ ਤੋਂ ਡਰਦਾ, ਅੰਦਰੋਂ ਕਰਤੂਤੀ ਆਪਣੀ ਸੀ ਡਾਂਗਾਂ ਤੋਂ ਡਰਦਾ। ਆਥਣ ਵੇਲੇ ਹੋ ਗਿਆ ਬਾਹਰ ਡੇਰੇ ਲਾਉਂਦਾ, ਆਥਣ ਵੇਲਾ ਹੋ ਗਿਆ ਬਾਹਰ ਡੇਰੇ ਲਾਉਂਦਾ, ਬਗਲੀ ਪਾਟੀ ਚੋਂ ਕੱਢ ਕੇ ਅਧੀਆ ਮੂੰਹ ਨੂੰ ਲਾਉਂਦਾ, ਬਗਲੀ ਪਾਟੀ ਚੋਂ ਕੱਢ ਕੇ ਅਧੀਆ ਮੂੰਹ ਨੂੰ ਲਾਉਂਦਾ। ਚੇਲੇ ਚਮਟੇ ਬਣ ਗਏ ਦੇਖੋ ਰੰਗ ਨਿਆਰੇ, ਚੇਲੇ ਚਮਟੇ ਬਣ ਗਏ ਦੇਖੋ ਰੰਗ ਨਿਆਰੇ, ਹੱਥ ਜੋੜ ਕੇ ਖੜੇ ਸੀ ਦੁੱਧ ਲੈ ਆਏ ਸਾਰੇ, ਹੱਥ ਜੋੜ ਕੇ ਖੜੇ ਸੀ ਦੁੱਧ ਲੈ ਆਏ ਸਾਰੇ। ਕਰਤੂਤੋਂ ਰਾਂਝਾ ਬੂਬਣਾ, ਕਰਤੂਤੋਂ ਰਾਂਝਾ ਬੂਬਣਾ, ਪਾਇਆ ਉਹਨੇ ਹਨੇਰਾ, ਲੋਕੀ ਸੁੱਖਣਾ ਸੁੱਖਦੇ ਹੁਣ ਚੱਲ ਪਿਆ।